ਮੋਰਿੰਡੇ ਥਾਣੇ ਦੇ ਵਿੱਚ ਹਨ। ਜਿਸ ਵਕਤ ਵਜ਼ੀਰ ਖਾਨ ਨੂੰ ਪਤਾ ਚੱਲਿਆ, ਉਦੋਂ ਹੁਕਮ ਕਰਕੇ ਤੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਕਹਿਣ ਲੱਗਾ ਕਿ ਇਹਨਾਂ ਨੂੰ ਮੇਰੇ ਕੋਲ ਲਿਆਂਦਾ ਜਾਵੇ। ਹੁਣ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਜਾ ਕਰਕੇ ਕੋਮਲ ਹੱਥਾਂ ਪੈਰਾਂ ਤੇ ਬੇੜੀਆਂ ਲਾਉਂਦੇ ਹਨ। ਪਕੜ ਕਰਕੇ ਨਾਜ਼ਮ ਵਜ਼ੀਰ ਖਾਨ ਦੇ ਕੋਲ ਲੈ ਕਰਕੇ ਆਏ। ਉਸ ਵਕਤ ਵਜ਼ੀਰ ਖਾਨ ਨੂੰ ਪੁੱਛਿਆ, ਕਹਿੰਦੇ ਕਿ ਇਹਨਾਂ ਨੂੰ ਰੱਖਣਾ ਕਿੱਥੇ ਆ, ਹੁਣੇ ਆਏ ਨੇ ਤੇ ਇਹਨਾਂ ਨੂੰ ਕਿੱਥੇ ਸਥਾਨ ਕਰਾਇਆ ਜਾਵੇ। ਖੜਿਆ ਹੀ ਵਜ਼ੀਰ ਖਾਨ ਬੋਲਿਆ, ਕਹਿੰਦੇ ਸਭ ਕੋ ਤਬੈ ਹਟਾਏ ਕਰ ਲੈ ਗਏ ਤਹਾਂ ਹੀ, ਬੁਰਜ ਵਿਖੈ ਉਤਰੇ ਦੇ ਜਨਨੀ ਦੁੱਖ ਮਾਹੀ। ਬੁਰਜ ਦੇ ਵਿੱਚ ਕਹਿੰਦਾ ਕਿ ਇਹਨਾਂ ਨੂੰ ਰੱਖਿਆ ਜਾਵੇ। ਹੁਣ ਤੁਸੀਂ ਬੁਰਜ ਦੀ ਹਾਲਤ ਸ਼ਰਵਣ ਕਰੋ ਕਿ ਜਿਹੜੀ ਬੁਰਜ ਦੀ ਹਾਲਤ ਕਿੱਦਾਂ ਦੀ ਹੈ। ਬੁਰਜ ਠੰਡਾ ਉਸ ਨੂੰ ਆਖਿਆ ਜਾਂਦਾ ਜਿੱਥੇ ਪਿੱਛੇ ਨਦੀ ਵਗ ਰਹੀ ਹੈ, ਉੱਚੇ ਥਾਂ ਤੇ ਨਦੀ ਨਾਲ ਹਵਾ ਟੱਚ ਹੋ ਕਰਕੇ ਤੇ ਠੰਡੀ ਹੋ ਕੇ ਬੁਰਜ ਦੇ ਵਿੱਚ ਆਉਂਦੀ ਹੈ। ਜਿੱਥੇ ਨਾਜ਼ਮ ਵਜ਼ੀਰ ਖਾਨ ਗਰਮੀ ਦੇ ਦਿਨ ਬਤੀਤ ਕਰਿਆ ਕਰਦਾ ਹੈ, ਉਸ ਨੂੰ ਠੰਡਾ ਬੁਰਜ ਜਿਹੜਾ ਗਰਮੀਆਂ ਦੇ ਵਿੱਚ ਵੀ ਠੰਡ ਵਰਤਾਉਂਦਾ ਹੈ। ਤੇ ਹੁਣ ਉੱਥੇ ਧੰਨ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੇ ਹੁਕਮ ਦੇ ਤਹਿਤ ਸਿਪਾਹੀਆਂ ਨੇ ਲਿਜਾ ਕਰਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਉੱਥੇ ਬਿਠਾਇਆ। ਉਸ ਨੂੰ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਹਨ, ਕਹਿੰਦੇ ਸਰਹੰਦ ਜਾ ਕੇ ਪਹੁੰਚੇ ਹਜ਼ਾਰ ਇਬਤਿਹਾਰ ਸੇ, ਦੋ ਚਾਰ ਹਾਏ ਜਬ ਹੁਏ ਜ਼ਾਲਮ ਨਵਾਬ ਸੇ, ਕਮਬਖਤ ਦੇਖਤੇ ਹੀ ਯਹ ਬੋਲਾ ਹਿਤਾਬ ਸੇ। ਕਹਿੰਦਾ ਵੇਖਦਿਆਂ ਸਾਰ ਹੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਬੋਲਿਆ, ਫਿਲਹਾਲ ਇਨਕੋ ਰੱਖੋ ਕੈਦ ਮੇ ਅਯਾਬ ਸੇ। ਕਹਿੰਦਾ ਅਜੇ ਫਿਲਹਾਲ ਇਹਨਾਂ ਨੂੰ ਕੈਦ ਦੇ ਵਿੱਚ ਰੱਖੋ।
ਵਜ਼ੀਰ ਖਾਂ ਕਹਿੰਦਾ ਕਿ ਅਜੇ ਇਹਨਾਂ ਨੂੰ ਬੰਦੀ ਬਣਾ ਕਰਕੇ ਕੈਦ ਦੇ ਵਿੱਚ ਰੱਖੋ। ਗੁੰਬਦ ਥਾ ਜਿਸ ਮੁਕਾਮ ਮੁਯਕਤ ਹਜ਼ੂਰ ਥੇ, ਕਹਿੰਦਾ ਦੋ ਚਾਂਦ ਏਕ ਬੁਰਜ ਮੇ ਰਖਤੇ ਜ਼ਰੂਰ ਥੇ। ਕਹਿੰਦਾ ਜਿਵੇਂ ਚੰਦਰਮਾ ਕਈ ਵਾਰੀ ਬੱਦਲਾਂ ਦੇ ਘੇਰੇ ਦੇ ਵਿੱਚ ਛੁਪ ਜਾਂਦਾ ਹੈ, ਕਹਿੰਦਾ ਇਸ ਤਰ੍ਹਾਂ ਹੀ ਗੁਰੂ ਕਲਗੀਧਰ ਦੇ ਦੋ ਚੰਦ ਨਾਜ਼ਮ ਵਜ਼ੀਰ ਖਾਨ ਨੇ ਬੁਰਜ ਦੇ ਵਿੱਚ ਬੰਦ ਕਰ ਦਿੱਤੇ ਹਨ। ਅਗਲੇ ਦਿਨ ਦੀ ਸਵੇਰ ਹੋਈ, ਮਾਤਾ ਜੀ ਨੂੰ ਆ ਕੇ ਸਿਪਾਹੀ ਨੇ ਆਖਿਆ, ਕਹਿੰਦੇ ਮਾਤਾ ਜੀ ਬੱਚਿਆਂ ਨੂੰ ਤਿਆਰ ਕਰੋ, ਕਚਹਿਰੀ ਦੇ ਵਿੱਚ ਲਿਜਾਣਾ ਹੈ। ਮਾਤਾ ਜੀ ਨੇ ਆਖਿਆ ਕਚਹਿਰੀ ਉਹਨਾਂ ਦੇ ਵਾਸਤੇ ਹੈ ਜਿਨ੍ਹਾਂ ਨੇ ਕੋਈ ਜ਼ੁਲਮ ਕੀਤਾ ਹੋਵੇ, ਜਿਨ੍ਹਾਂ ਨੇ ਕੋਈ ਪਾਪ ਕੀਤਾ ਹੋਵੇ, ਬੱਚਿਆਂ ਦੇ ਵਾਸਤੇ ਕਾਹਦੀ ਕਚਹਿਰੀ? ਕਹਿੰਦਾ ਮਾਂ ਹੁਕਮ ਦੇ ਬੱਝੇ ਆ, ਜਿਸ ਤਰ੍ਹਾਂ ਹੁਕਮ ਹੁੰਦਾ ਹੈ ਸਾਨੂੰ ਕਰਨਾ ਪੈਂਦਾ। ਸੋ ਇਹਨਾਂ ਨੂੰ ਤਿਆਰ ਕਰੋ, ਕਚਹਿਰੀ ਦੇ ਵਿੱਚ ਲੈ ਕੇ ਜਾਣਾ ਹੈ। ਜਦੋਂ ਕਚਹਿਰੀ ਦੇ ਵਿੱਚ ਲਿਜਾਇਆ ਜਾ ਰਿਹਾ ਹੈ ਤੇ ਸਾਹਮਣੇ ਵੱਡਾ ਦਰਵਾਜ਼ਾ, ਸਿਪਾਹੀਆਂ ਨੂੰ ਨਾਜ਼ਮ ਵਜ਼ੀਰ ਖਾਂ ਸੁੱਚਾ ਨੰਦ ਨੇ ਆਖਿਆ ਸੀ, ਕਹਿੰਦੇ ਕਿ ਛੋਟੀ ਬਾਰੀ ਖੋਲ੍ਹਣੀ ਹੈ, ਖਿੜਕੀ ਖੋਲ੍ਹਣੀ ਹੈ, ਜਿਸ ਦੇ ਨਾਲ ਜਿਹੜਾ ਵੀ ਅੰਦਰ ਆਵੇ ਪਹਿਲਾਂ ਸਿਰ ਆਵੇ, ਜਿਸ ਦੇ ਨਾਲ ਸਿਰ ਝੁਕ ਜਾਵੇ ਤੇ ਬਾਅਦ ਵਿੱਚੋਂ ਦੂਸਰਾ ਧੜ ਆਵੇਗਾ। ਹੁਣ ਸਿਪਾਹੀਆਂ ਨੇ ਅੰਦਰ ਜਾਣ ਵੇਲੇ ਪਹਿਲਾਂ ਸਿਜਦਾ ਕਰਕੇ, ਸਿਰ ਪਹਿਲਾਂ ਅੰਦਰ ਨਿਵਾ ਕਰਕੇ ਤੇ ਫੇਰ ਅੰਦਰ ਗਏ। ਦੂਜੇ ਬੰਨੇ ਸਾਹਿਬਜ਼ਾਦੇ ਜਦੋਂ ਅੰਦਰ ਆਉਣ ਲੱਗੇ ਤੇ ਸੁੱਚਾ ਨੰਦ ਬੜਾ ਖੁਸ਼ ਹੋਇਆ ਕਿ ਅੱਜ ਵਜ਼ੀਰ ਖਾਨ ਦੇ ਮੂਹਰੇ ਝੁਕ ਜਾਣਗੇ। ਪਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੇ ਲਾਲ ਹਨ। ਜਦੋਂ ਅੰਦਰ ਦਾਖਲ ਹੋਣ ਲੱਗੇ ਤੇ ਸਾਹਿਬਜ਼ਾਦਿਆਂ ਨੇ ਪਹਿਲਾਂ ਚਰਨ ਅੰਦਰ ਪਾਏ। ਜੁੱਤੀ ਦੇ ਤਲ ਵੇਖ ਕਰਕੇ ਵਜ਼ੀਰ ਖਾਨ ਦੇ ਦੰਦ ਖੱਟੇ ਹੋ ਗਏ। ਵਜ਼ੀਰ ਖਾਨ ਬੜਾ ਤਿਲਮਿਲਾ ਉੱਠਿਆ ਕਿ ਮੈਂ ਇਹਨਾਂ ਨੂੰ ਝੁਕੇ ਹੋਏ ਵੇਖਣਾ ਚਾਹੁੰਦਾ ਸੀ ਤੇ ਇਹ ਮੈਨੂੰ ਪੈਰ ਚਰਨ ਵਿਖਾਉਂਦੇ ਨੇ। ਹੁਣ ਅੱਗੇ ਜਦੋਂ ਸਾਹਿਬਜ਼ਾਦਿਆਂ ਦੇ ਨਾਲ ਮੁਲਾਕਾਤ ਹੋਈ, ਸਾਹਿਬਜ਼ਾਦਿਆਂ ਨੇ ਕਚਹਿਰੀ ਦੇ ਵਿੱਚ ਆਉਂਦੇ ਸਾਰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਹਰਿਓਂ ਸੁੱਚਾ ਨੰਦ ਬੋਲਿਆ, ਕਹਿੰਦਾ ਇਹ ਤੁਹਾਡੇ ਬਾਪ ਗੁਰੂ ਕਲਗੀਧਰ ਦੀ ਕਚਹਿਰੀ ਨਹੀਂ, ਇਹ ਨਾਜ਼ਮ ਵਜ਼ੀਰ ਖਾਨ ਦੀ ਕਚਹਿਰੀ ਹੈ, ਇੱਥੇ ਫਤਿਹ ਨਹੀਂ ਚੱਲਦੀ।
ਨਿੱਕੇ ਸਾਹਿਬਜ਼ਾਦਿਆਂ ਨੇ ਆਖਿਆ, ਕਹਿੰਦੇ ਇਹ ਉਹ ਫਤਿਹ ਹੈ ਸੁੱਚਾ ਨੰਦ, ਜਿਹੜੀ ਫਤਿਹ ਧੁਰ ਦਰਗਾਹ ਤੱਕ ਚੱਲਦੀ ਹੈ, ਦੁਨੀਆ ਦੇ ਹਰ ਕੋਨੇ ਜਰਰੇ ਦੇ ਵਿੱਚ ਇਹ ਫਤਿਹ ਚੱਲਦੀ ਹੈ। ਇਸ ਕਰਕੇ ਇਹ ਫਤਿਹ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਪਿਆਰ ਦੇ ਨਾਲ ਪਹਿਲਾਂ ਝੁਕਾਉਣਾ ਚਾਹਿਆ, ਕਹਿੰਦੇ ਬੱਚਿਓ, ਤੁਹਾਡੇ ਪਿਤਾ ਗੁਰ ਕਲਗੀਧਰ ਨੂੰ, ਤੁਹਾਡੇ ਭਰਾਤਾ, ਉਹਨਾਂ ਨੂੰ ਅਸੀਂ ਚਮਕੌਰ ਗੜੀ ਦੀ ਜੰਗ ਦੇ ਵਿੱਚ ਕੋਹ ਕੋਹ ਕਰਕੇ ਮਾਰਿਆ ਹੈ। ਕਹਿੰਦੇ ਹੁਣ ਤੁਹਾਡਾ ਪਿੱਛੇ ਕੋਈ ਵਾਰਸ ਨਹੀਂ ਰਿਹਾ, ਤੁਸੀਂ ਸਾਡਾ ਇਸਲਾਮ, ਦੀਨ ਇਸਲਾਮ ਕਬੂਲ ਕਰੋ ਤੇ ਤੁਹਾਨੂੰ ਬੜੀਆਂ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ। ਕਹਿੰਦੇ ਕਿ ਕਿਹੜੀਆਂ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ? ਦੱਸਦੇ ਹਨ, ਕਹਿੰਦੇ ਤੁਹਾਡੇ ਨਿਕਾਹ ਕਰਾਏ ਜਾਣਗੇ, ਵੱਡੀਆਂ ਉਮਰਾਂ ਜਦੋਂ ਤੱਕ ਇੱਥੇ ਰਹੋਗੇ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਵੇਗੀ। ਸਾਹਿਬਜ਼ਾਦਿਆਂ ਨੇ ਆਖਿਆ, ਕਹਿੰਦੇ ਕਿ ਬੰਦੇ ਨੂੰ ਬੰਦਾ ਨਹੀਂ ਰਜਾ ਸਕਦਾ, ਰੱਜ ਆਵੇ ਤੇ ਗੁਰੂ ਦੇ ਨਾਮ ਦੇ ਨਾਲ ਆਉਂਦਾ ਹੈ। ਕਹਿੰਦੇ ਸ਼ਾਇਦ ਤੁਸੀਂ ਭੁੱਲ ਗਏ ਹੋ, ਸਾਡੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਨੇ ਤੁਹਾਡੇ ਤਿਲਕ ਜੰਜੂ ਦੇ ਲਈ ਆਪਣਾ ਸੀਸ ਤੱਕ ਕੁਰਬਾਨ ਕਰ ਦਿੱਤਾ ਸੀ ਸੁੱਚਾ ਨੰਦ, ਸਾਡੀਆਂ ਰਗਾਂ ਦੇ ਵਿੱਚ ਉਸੇ ਦਾਦੇ ਦਾ ਖੂਨ ਹੈ, ਤੇ ਤੈਨੂੰ ਕੀ ਲੱਗਦਾ ਹੈ ਕਿ ਅਸੀਂ ਤੇਰੀ ਮਾਇਆ, ਤੇਰੀਆਂ ਸੁੱਖ ਸਹੂਲਤਾਂ ਇਹਦੇ ਤੇ ਵਿਕ ਜਾਵਾਂਗੇ? ਕਹਿੰਦੇ ਇਹ ਵਹਿਮ ਆਪਣੇ ਹਿਰਦੇ ਚੋਂ ਕੱਢ ਦੇ ਕਿ ਤੇਰੀਆਂ ਸੁੱਖ ਸਹੂਲਤਾਂ ਗੁਰੂ ਕਲਗੀਧਰ ਸਾਹਿਬ ਦੀ ਸਿੱਖੀ ਤੋਂ ਉੱਪਰ ਨੇ, ਤੇਰੀਆਂ ਸੁੱਖ ਸਹੂਲਤਾਂ ਇੱਥੋਂ ਤੱਕ ਨੇ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਉਹ ਚੌਹਾਂ ਯੁੱਗਾਂ ਤੱਕ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਚੌਹਾਂ ਯੁੱਗਾਂ ਤੱਕ ਹੈ। ਇਸ ਕਰਕੇ ਤੇਰੀ ਮਾਇਆ ਤੇ ਸਾਡੀ ਗੁਰਬਾਣੀ ਦੇ ਤੁਲ, ਪਰਮੇਸ਼ਰ ਦੇ ਨਾਮ ਦੇ ਤੁਲ ਕੁਝ ਵੀ ਨਹੀਂ। ਬੰਦੇ ਨੂੰ ਬੰਦਾ ਨਹੀਂ ਨਾ ਰਜਾ ਸਕਦਾ। ਕਹਿੰਦੇ ਮਾਇਆ ਨਹੀਂ ਚਾਹੀਦੀ, ਮਾਇਆ ਤੇਰੀ ਸਾਡੇ ਨਾਮ ਤੋਂ ਉੱਤੇ ਨਹੀਂ। ਹੁਣ ਸੁੱਚਾ ਨੰਦ ਨੇ ਦਬਾਅ ਪਾਉਣਾ ਚਾਹਿਆ। ਕਹਿੰਦਾ ਜੀ ਤੁਸੀਂ ਛੋਟੇ ਬਾਲਕ ਹੋ, ਤੁਹਾਨੂੰ ਬੜੇ ਸੁੱਖ ਦਿੱਤੇ ਜਾਣਗੇ, ਕਿਉਂ ਆਪਣੀ ਰਹਿੰਦੀ ਉਮਰ ਖਰਾਬ ਕਰਦੇ ਹੋ? ਰਹਿੰਦੇ ਸਵਾਸ ਲੁਤਫ ਦੇ ਨਾਲ ਸਾਡਾ ਇਸਲਾਮ ਕਬੂਲ ਕਰਕੇ, ਕਲਮਾ ਇਲਮਾ ਪੜ੍ਹ ਕੇ ਤੁਸੀਂ ਰਹਿੰਦੀ ਜ਼ਿੰਦਗੀ ਸੁੱਖ ਆਨੰਦ ਦੇ ਵਿੱਚ ਜੀਓ। ਸਾਹਿਬਜ਼ਾਦਿਆਂ ਨੇ ਆਖਿਆ, ਸੁੱਖ ਆਨੰਦ ਤੇ ਕੇਵਲ ਪਰਮੇਸ਼ਰ ਦੇ ਨਾਮ ਦੇ ਵਿੱਚ ਹੈ, ਉਹਦੇ ਨਾਮ ਤੋਂ ਬਿਨਾਂ ਸੁੱਖ ਆਨੰਦ ਹੋਰ ਕਿਤੇ ਨਹੀਂ। ਸੁਣ ਕਰਕੇ ਨਾਜ਼ਮ ਵਜ਼ੀਰ ਖਾਂ ਬੜਾ ਗੁੱਸੇ ਦੇ ਵਿੱਚ ਆ ਕੇ ਬੋਲਿਆ, ਕਹਿੰਦਾ ਕਿ ਜੇ ਤੁਸੀਂ ਇਸਲਾਮ ਨਹੀਂ ਕਬੂਲ ਕਰਨਾ ਤੇ ਇਹਨਾਂ ਨੂੰ ਅੱਜ ਦੀ ਰਾਤ ਫਿਰ ਠੰਡੇ ਬੁਰਜ ਦੇ ਵਿੱਚ ਰੱਖੋ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਬਿਸਤਰਾ, ਰਜਾਈ, ਤਲਾਈ ਨਹੀਂ ਦਿੱਤੀ ਜਾਣੀ। ਭੁੱਖੇ ਪਿਆਸੇ ਜਦੋਂ ਇੱਕ ਰਾਤ ਠੰਡੇ ਬੁਰਜ ਦੇ ਵਿੱਚ ਕੱਟਣਗੇ, ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿ ਵਜ਼ੀਰ ਖਾਨ ਕੀ ਚੀਜ਼ ਹੈ, ਫਿਰ ਸਾਡੀ ਹੈਸੀਅਤ ਪਤਾ ਚੱਲੇਗੀ। ਇਸ ਕਰਕੇ ਭੁੱਖੇ ਪਿਆਸੇ ਰੱਖੋ, ਸਵੇਰੇ ਤੇ ਭੱਜੇ ਆਉਣਗੇ ਇਸਲਾਮ ਕਬੂਲ ਕਰਨ ਦੇ ਵਾਸਤੇ। ਤੇ ਹੁਣ ਸਾਹਿਬਜ਼ਾਦਿਆਂ ਨੂੰ ਸਿਪਾਹੀਆਂ ਨੇ ਲਿਜਾ ਕਰਕੇ ਮਾਤਾ ਜੀ ਦੇ ਪਾਸ ਛੱਡਿਆ। ਮਾਤਾ ਜੀ ਨੂੰ ਸਿਪਾਹੀ ਕਹਿਣ ਲੱਗੇ, ਕਹਿੰਦੇ ਮਾਤਾ ਮਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੰਸ਼ ਬੰਸ ਚਲਾਉਣ ਵਾਲੇ ਸਾਹਿਬਜ਼ਾਦੇ ਦੇ ਬਚੇ ਨੇ, ਕਿਉਂ ਇਹਨਾਂ ਨੂੰ ਨਾਜ਼ਮਾਂ ਦੇ ਹੱਥੋਂ ਬਲੀ ਚੜਾਉਂਦੇ ਹੋ? ਕਿਉਂ ਇਹਨਾਂ ਦੀ ਜਿੰਦ ਦੇ ਵੈਰੀ ਬਣੇ ਹੋ ਖੁਦ ਹੀ? ਮਾਂ, ਇਹਨਾਂ ਨੂੰ ਕਹੋ ਕਿ ਇਸਲਾਮ ਕਬੂਲ ਕਰਨ। ਮਾਤਾ ਕਹਿਣ ਲੱਗੀ, ਕਹਿੰਦੀ ਇਹ ਉਸ ਗੁਰੂ ਕਲਗੀਧਰ ਦੇ ਪੁੱਤਰ ਨੇ ਜਿਹੜੇ ਚਾਲੀ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਦਸ ਲੱਖ ਘੇਰਾ ਪਾ ਕਰਕੇ ਖੜੇ ਸਨ ਤੇ ਉਹ ਤਾਂ ਨਹੀਂ ਡੋਲਿਆ। ਇਹਦੇ ਸਾਹਮਣੇ ਤੇ ਇੱਕ ਨਿੱਕੀ ਜਿਹੀ ਛੋਟੀ ਜਿਹੀ ਮੌਤ ਹੈ, ਕਿਸ ਤਰ੍ਹਾਂ ਡੋਲ ਸਕਣਗੇ? ਇਹਨਾਂ ਦੀਆਂ ਰਗਾਂ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਖੂਨ ਹੈ। ਉਸ ਰਾਤ ਭੁੱਖੇ ਪਿਆਸੇ ਰੱਖਿਆ ਜਾਂਦਾ ਹੈ। ਪਹਿਲੀ ਰਾਤ ਵੀ ਤੇ ਦੂਜੀ ਰਾਤ ਵੀ ਜਦੋਂ ਭੁੱਖੇ ਪਿਆਸੇ ਰੱਖਿਆ ਗਿਆ ਤੇ ਕਹਿੰਦੇ ਕਿ ਉੱਥੇ ਇੱਕ ਵਾਕਿਆ ਹੋਰ ਆਉਂਦਾ ਹੈ ਭਾਈ ਮੋਤੀ ਰਾਮ ਮਹਿਰਾ ਜੀ ਦਾ, ਜਿਨ੍ਹਾਂ ਨੇ ਘਰ ਦੀ ਗਰੀਬੀ ਨਹੀਂ ਵੇਖੀ। ਘਰ ਦੇ ਵਿੱਚ ਜਿੰਨਾ ਗਹਿਣਾ ਗੱਟਾ ਸਮਾਨ ਘਰ ਸੀ ਸਾਰਾ ਹੀ ਵੇਚ ਕੇ ਦੁੱਧ ਪਿਲਾਉਂਦੇ ਨੇ ਸਾਹਿਬਜ਼ਾਦਿਆਂ ਨੂੰ। ਪਹਿਲੀ ਰਾਤ ਗਹਿਣੇ ਲੈ ਕਰਕੇ ਆਏ, ਸਿਪਾਹੀ ਨੂੰ ਗਹਿਣੇ ਦਿੱਤੇ ਤੇ ਬੱਚਿਆਂ ਨੂੰ ਦੁੱਧ ਪਿਲਾਇਆ। ਅੱਜ ਦੂਜੀ ਰਾਤ ਹੈ। ਦੂਜੀ ਰਾਤ ਗਿਆਰਾਂ ਪੋਹ ਦੀ ਰਾਤ ਨੂੰ ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ, ਜਿਸ ਦੇ ਬਾਬਤ ਕਵੀਆਂ ਨੇ ਲਿਖਿਆ, ਧੰਨ ਮੋਤੀ ਰਾਮ ਮਹਿਰਾ ਜਿਨ੍ਹਾਂ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਭਾਈ ਜੀ ਨੇ ਦੁੱਧ ਪਿਆਇਆ। ਕਿ ਜਿਨ੍ਹਾਂ ਨੇ ਪੁੰਨ ਕਮਾਇਆ, ਸੇਵਾ ਕੀਤੀ ਹੈ ਦੁੱਧ ਪਿਆਉਣ ਦੀ। ਕਹਿੰਦੇ ਕਿ ਉਸ ਰਾਤ ਵੀ ਭੁੱਖੇ ਪਿਆਸੇ ਬਿਨਾਂ ਬਿਸਤਰੇ ਤੋਂ ਰੱਖਿਆ ਜਾਂਦਾ ਹੈ। ਅਗਲੇ ਦਿਨ ਦੀ ਸਵੇਰ ਹੋਈ ਤੇ ਮਾਤਾ ਜੀ ਨੇ ਥਾਪੜਾ ਦੇ ਕੇ ਦੋਵਾਂ ਸਾਹਿਬਜ਼ਾਦਿਆਂ ਨੂੰ ਆਖਿਆ, ਡੋਲਿਆ ਜੇ ਨਾ, ਗੁਰ ਕਲਗੀਧਰ ਸਦਾ ਹੀ ਤੁਹਾਡੇ ਨਾਲ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸਦਾ ਹੀ ਤੁਹਾਡੇ ਨਾਲ ਨੇ, ਕਿਸੇ ਵੀ ਤਰੀਕੇ ਡੋਲਿਆ ਜੇ ਨਾ। ਸਾਰੀ ਰਾਤ ਮਾਤਾ ਜੀ ਨੇ ਉਸ ਦਿਨ ਉਹਨਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਕਲਗੀਧਰ ਸਾਹਿਬ ਪਿਤਾ ਦੀਆਂ ਸਾਖੀਆਂ ਸੁਣਾਈਆਂ। ਅਗਲੇ ਦਿਨ ਬਾਰਾਂ ਪੋਹ ਦੀ ਕਚਹਿਰੀ ਲੱਗੀ। ਨਾਜ਼ਮੇ ਸਰਹੰਦ ਤਖਤ ਤੇ ਬਿਰਾਜਮਾਨ ਸੀ। ਸਾਹਿਬਜ਼ਾਦੇ ਜਦੋਂ ਕਚਹਿਰੀ ਦੇ ਵਿੱਚ ਪਹੁੰਚੇ, ਕਚਹਿਰੀ ਦੇ ਵਿੱਚ ਪਹੁੰਚਦਿਆਂ ਸਾਰ ਫਿਰ ਉੱਚੀ ਦੀ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣ ਕੇ ਵਜ਼ੀਰ ਖਾਨ ਤਿਲਮਿਲਾ ਉੱਠਿਆ ਕਿ ਇੱਕ ਰਾਤ ਭੁੱਖੇ ਪਿਆਸੇ ਰੱਖਿਆ ਤੇ ਹਜੇ ਵੀ ਫਤਿਹ ਪ੍ਰਵਾਨ ਕਰਦੇ ਨੇ, ਹਜੇ ਵੀ ਕਹਿੰਦੇ ਨੇ ਕਿ ਵਾਹਿਗੁਰੂ ਸਾਰਾ ਕੁਝ ਹੈ। ਸੁੱਚਾ ਨੰਦ ਨੇ ਦਬਾਅ ਪਾਉਣਾ ਚਾਹਿਆ, ਕਿਉਂਕਿ ਸੁੱਚਾ ਨੰਦ ਦਬਾਅ ਕਿਉਂ ਪਾਉਂਦਾ ਕਿ ਜਿੰਨਾ ਹੀ ਉਹ ਸੂਬੇ ਸਰਹੰਦ ਨੂੰ ਖੁਸ਼ ਕਰੇਗਾ, ਜਿੰਨਾ ਰਾਜੇ ਨੂੰ ਖੁਸ਼ ਕਰੇਗਾ, ਓਨਾ ਵੱਡਾ ਅਹੁਦਾ ਪ੍ਰਾਪਤ ਕਰੇਗਾ, ਉਨੀ ਮਾਇਆ ਮਿਲੇਗੀ। ਹੁਣ ਸੁੱਚਾ ਨੰਦ ਪਾਪ ਕੇਵਲ ਤੇ ਕੇਵਲ ਅਹੁਦੇ ਦੇ ਵਾਸਤੇ, ਕੇਵਲ ਤੇ ਕੇਵਲ ਮਾਇਆ ਦੇ ਵਾਸਤੇ ਇਹ ਪਾਪ ਕਮਾ ਰਿਹਾ ਹੈ। ਹੁਣ ਉਹਨਾਂ ਨੂੰ ਆਖਿਆ ਜਾਂਦਾ ਹੈ, ਕਹਿੰਦੇ ਕਿ ਦੱਸੋ ਇਸਲਾਮ ਕਬੂਲ ਕਰੋਗੇ? ਕਹਿੰਦੇ ਕਿ ਨਹੀਂ, ਅਸੀਂ ਕਿਸੇ ਵੀ ਹੱਦ ਨਾਲ ਇਸਲਾਮ ਕਬੂਲ ਨਹੀਂ ਕਰਨਾ, ਜੋ ਮਰਜ਼ੀ ਹੋ ਜਾਵੇ ਅਸੀਂ ਤੇਰੇ ਕਲਮ ਇਲਮ ਨਹੀਂ ਪੜ੍ਹਨੇ, ਕਿਉਂਕਿ ਹੈ ਭਾਵੇਂ ਇਸਲਾਮ ਵੀ ਪਰਮੇਸ਼ਰ ਦਾ ਹੀ ਇੱਕ ਧਰਮ ਹੈ, ਰਸਤਾ ਹੈ, ਪਰ ਕਹਿੰਦੇ ਜੇ ਅੱਜ ਤੇਰੇ ਕਹਿਣ ਤੇ ਝੁਕ ਗਏ, ਫਿਰ ਅਸੀਂ ਅੱਲਾਹ ਦੇ ਖੁਦਾ ਦੇ ਵਾਸਤੇ ਨਹੀਂ, ਤੇਰੇ ਅੱਗੇ ਝੁਕ ਰਹੇ ਹਾਂ। ਇਸ ਕਰਕੇ ਅਸੀਂ ਕੇਵਲ ਤੇ ਕੇਵਲ ਕਲਗੀਧਰ ਦੇ ਅੱਗੇ ਝੁਕਦੇ ਹਾਂ, ਤੇਰੇ ਅੱਗੇ ਨਾਜ਼ਮੇ ਸਰਹੰਦ ਅਸੀਂ ਕਦੇ ਵੀ ਨਹੀਂ ਝੁਕਾਂਗੇ।
ਹੁਣ ਵਜ਼ੀਰ ਖਾਨ ਨੇ ਲਾਲਚ ਵੀ ਦੇ ਕੇ ਦੇਖ ਲਿਆ, ਡਰਾਵੇ ਵੀ ਦੇ ਕੇ ਵੇਖ ਲਿਆ, ਪਰ ਕਿਸੇ ਵੀ ਤਰ੍ਹਾਂ ਸਾਹਿਬਜ਼ਾਦੇ ਮੰਨ ਨਹੀਂ ਰਹੇ। ਅਖੀਰ ਦੇ ਵਿੱਚ ਆ ਕੇ ਤਿਲ ਮਿਲਾ ਕੇ ਬੋਲਿਆ, ਕਹਿਣ ਲੱਗਾ, ਕਾਜ਼ੀ ਜੀ ਫਤਵਾ ਸੁਣਾਓ, ਜਿਹੜਾ ਫਤਵਾ ਮੌਤ ਦੇ ਵਿੱਚ ਹੋਵੇ ਤੇ ਸ਼ਰਾਂ ਦੇ ਵਿੱਚ ਵੀ ਹੋਵੇ। ਕਾਜ਼ੀ ਨੇ ਆਖਿਆ, ਏਦਾਂ ਦਾ ਕੋਈ ਫਤਵਾ ਨਹੀਂ ਜਿਹੜਾ ਇਸਲਾਮ ਧਰਮ ਵੀ ਕਹਿੰਦਾ ਹੋਵੇ ਕਿ ਕਿੰਨਾ ਬੱਚਿਆਂ ਨੂੰ ਮੌਤ ਦਿੱਤੀ ਜਾਵੇ, ਸ਼ਰਾਂ ਦੇ ਵਿੱਚ ਵੀ ਕਬੂਲ ਹੋਵੇ ਤੇ ਉੱਦਾਂ ਵੀ ਮੌਤ, ਕਹਿੰਦੇ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਮੌਤ ਨਹੀਂ ਦਿੱਤੀ ਜਾ ਸਕਦੀ। ਸ਼ਰਾਂ ਦੇ ਵਿੱਚ ਲਿਖਿਆ ਬਦਲਾ ਲੈਣਾ ਹੈ ਤੇ ਆਪ ਦੁਸ਼ਮਣ ਤੋਂ ਲੈਣਾ ਹੈ, ਦੁਸ਼ਮਣ ਦੇ ਬੱਚੇ, ਬੀਵੀ, ਬਜ਼ੁਰਗ ਤੇ ਕਦੇ ਵੀ ਹਮਲਾ ਨਹੀਂ ਕਰਨਾ, ਉਹਨਾਂ ਦਾ ਕੋਈ ਕਸੂਰ ਨਹੀਂ, ਬਦਲਾ ਲੈਣਾ ਹੈ ਤੇ ਜਵਾਨ ਆਪ ਦੁਸ਼ਮਣ ਤੋਂ ਲਵੇ। ਫਿਰ ਉਸ ਕਚਹਿਰੀ ਦੇ ਵਿੱਚ, ਦੀਵਾਨ ਦੇ ਵਿੱਚ ਸ਼ੇਰ ਮੁਹੰਮਦ ਖਾਂ ਵੀ ਬਿਰਾਜਮਾਨ ਸੀ, ਜਿਹਦਾ ਭਰਾ ਚਮਕੌਰ ਗੜ੍ਹੀ ਦੀ ਜੰਗ ਦੇ ਵਿੱਚ ਗੁਰੂ ਕਲਗੀਧਰ ਸਾਹਿਬ ਪਿਤਾ ਜੀ ਨੇ ਆਪਣੇ ਹੱਥੀਂ ਮਾਰਿਆ। ਸ਼ੇਰ ਮੁਹੰਮਦ ਖਾਨ ਨੂੰ ਨਾਜ਼ਮੇ ਵਜ਼ੀਰ ਕਹਿਣ ਲੱਗਾ, ਕਹਿੰਦਾ ਦੱਸੋ ਸ਼ੇਰ ਮੁਹੰਮਦ ਖਾਨ ਜੀ, ਤੁਸੀਂ ਲੈ ਲਵੋ ਬਦਲਾ। ਸ਼ੇਰ ਮੁਹੰਮਦ ਖਾਨ ਨੇ ਆਖਿਆ, ਕਹਿੰਦੇ ਸ਼ੇਰ ਮੁਹੰਮਦ ਨਹਿ ਗਨੀ ਬੋਲਿਓ ਸੀਸ ਹਲਾਏ, ਹਮ ਮਾਰੈ ਸੀਰ ਖੋਰਿਆਂ ਜੰਗ ਮੈਂ ਆਓ ਜਸ ਆਏ। ਕਹਿੰਦਾ ਮੈਂ ਸ਼ੀਰ ਖੋਰਿਆਂ ਛੋਟਿਆਂ ਬੱਚਿਆਂ ਤੇ ਹਮਲਾ ਨਹੀਂ ਕਰ ਸਕਦਾ, ਸਿਰ ਹਿਲਾ ਕੇ ਨਾ ਕਰ ਦਿੱਤੀ, ਮਨਾ ਕਰ ਦਿੱਤਾ। ਕਹਿੰਦਾ ਜੇ ਬਦਲਾ ਲਵਾਂਗੇ ਤੇ ਆਪ ਗੁਰ ਕਲਗੀਧਰ ਤੋਂ ਲੈ ਲਵਾਂਗੇ, ਜੇ ਬਦਲਾ ਲਵਾਂਗੇ ਤੇ ਜਦੋਂ ਸਾਹਿਬਜ਼ਾਦੇ ਵੱਡੇ ਹੋ ਕੇ ਵੰਗਾਰਨਗੇ ਮੈਦਾਨੇ ਜੰਗ ਅੰਦਰ, ਫੇਰ ਵੇਖਾਂਗੇ ਬਦਲਾ ਕਿਸ ਤਰ੍ਹਾਂ ਲੈਣਾ ਹੈ, ਸੋ ਮੇਰੇ ਕੋਲੋਂ ਇਹ ਪਾਪ ਨਹੀਂ ਹੋਣਾ। ਸ਼ੇਰ ਮੁਹੰਮਦ ਖਾਨ ਨੇ ਆਖਿਆ, ਮੈਂ ਕਿਸੇ ਵੀ ਤਰ੍ਹਾਂ ਇਹਨਾਂ ਬੱਚਿਆਂ ਤੇ ਜ਼ੁਲਮ ਕਰਕੇ ਪਾਪ ਨਹੀਂ ਕਮਾਉਣਾ ਚਾਹੁੰਦਾ, ਇਸ ਕਰਕੇ ਮੇਰੇ ਵੱਲੋਂ ਇਹਨਾਂ ਬੱਚਿਆਂ ਨੂੰ ਛੱਡ ਦਿੱਤਾ ਜਾਏ। ਹੁਣ ਸ਼ੇਰ ਮੁਹੰਮਦ ਖਾਂ ਬੱਚਿਆਂ ਨੂੰ ਜਦੋਂ ਛੱਡ ਦਿੱਤਾ ਤੇ ਉਸ ਵਕਤ ਨਾਜ਼ਮੇ ਸਰਹੰਦ ਨੇ ਆਖਿਆ, ਕਹਿੰਦੇ ਕਿ ਸ਼ੇਰ ਮੁਹੰਮਦ ਖਾਂ ਕੇਵਲ ਤੇ ਕੇਵਲ ਤੇਰੀ ਹਾਂ ਤੇ ਇਹਨਾਂ ਬੱਚਿਆਂ ਨੂੰ ਸ਼ਹੀਦ ਕੀਤਾ ਜਾਣਾ, ਜੇ ਤੂੰ ਕਵੇਂ ਤੇ ਮੈਂ ਸ਼ਹੀਦ ਕਰ ਦਿਆਂ। ਹੁਣ ਸਰਾਂ ਤੋਂ ਪੁੱਛਿਆ ਗਿਆ, ਕਾਜੀ ਤੋਂ ਪੁੱਛਿਆ ਗਿਆ, ਫਤਵਾ ਵੀ ਜਾਰੀ ਨਹੀਂ ਹੋ ਸਕਦਾ ਕਿਉਂਕਿ ਬੱਚੇ ਨੇ। ਕਿਸੇ ਵੀ ਤਰ੍ਹਾਂ ਕੋਈ ਵੀ ਇਲਮ, ਕੋਈ ਵੀ ਕਲਮ ਬੱਚਿਆਂ ਦੀ ਸ਼ਹੀਦੀ ਦੇ ਲਈ, ਬੱਚਿਆਂ ਦੀ ਮੌਤ ਦੇ ਲਈ ਨਹੀਂ ਨਾ ਚੱਲ ਸਕਦੀ।
ਹੁਣ ਬੱਚਿਆਂ ਨੂੰ ਸੁੱਚਾ ਨੰਦ ਨੇ ਸਵਾਲ ਕੀਤੇ, ਕਹਿੰਦੇ ਕਿ ਦੱਸੋ ਕਿੱਦਾਂ ਕੀਤਾ ਜਾਵੇ, ਤੁਹਾਨੂੰ ਛੱਡ ਦਿੱਤਾ ਜਾਵੇ, ਜੇ ਛੱਡਾਂਗੇ ਤਾਂ ਕੀ ਕਰੋਗੇ? ਹੁਣ ਉਹਨਾਂ ਛੋਟਿਆਂ ਬੱਚਿਆਂ ਨੇ ਆਖਿਆ, ਕਹਿੰਦੇ ਕਿ ਅਸੀਂ ਫੇਰ ਫੌਜਾਂ ਇਕੱਤਰ ਕਰਾਂਗੇ, ਅਸੀਂ ਫੇਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਵਾਂਗੇ, ਅਸੀਂ ਫੇਰ ਨਾਜ਼ਮੇ ਸਰਹੰਦ ਦੇ ਖਿਲਾਫ ਆਵਾਜ਼ ਉਠਾਵਾਂਗੇ। ਹੁਣ ਸੁੱਚਾ ਨੰਦ ਫੇਰ ਤਿਲਮਿਲਾ ਉੱਠਿਆ, ਕਹਿੰਦਾ ਕਿ ਜਿਸ ਵਾਸਤੇ ਅਸੀਂ ਇਹਨਾਂ ਨੂੰ ਸ਼ਹੀਦ ਕਰਨ ਤੱਕ, ਮੌਤ ਦੇਣ ਤੱਕ ਜਾ ਰਹੇ ਹਾਂ, ਫੇਰ ਕਹਿ ਰਹੇ ਨੇ ਅਸੀਂ ਤੁਹਾਡੇ ਖਿਲਾਫ ਆਵਾਜ਼ ਉਠਾਵਾਂਗੇ। ਕਹਿੰਦਾ ਜੇ ਵੱਡੇ ਹੋ ਗਏ, ਜੇ ਛੱਡ ਦਿੱਤਾ ਗਿਆ ਤੇ ਕੀ ਕਰੋਗੇ? ਉਹਨਾਂ ਆਖਿਆ, ਕਹਿੰਦੇ ਫੌਜਾਂ ਇਕੱਤਰ ਕਰਕੇ ਵਜ਼ੀਰ ਖਾਨ ਦੇ ਦੋ ਟੋਟੇ ਕਰ ਸੁੱਟਾਂਗੇ। ਹੁਣ ਇਹ ਬਚਨ ਸੁਣ ਕਰਕੇ ਵਜ਼ੀਰ ਖਾਂ ਬੜਾ ਗੁੱਸੇ ਦੇ ਵਿੱਚ ਆਇਆ, ਦੁਬਾਰਾ ਪੁੱਛਿਆ, ਕਹਿੰਦੇ ਕੀ ਕਰੋਗੇ? ਸਾਹਿਬਜ਼ਾਦੇ ਆਖਣ ਲੱਗੇ, ਅਸੀਂ ਇਨਸਾਨੀਅਤ ਦੇ ਖਾਤਰ ਵਜ਼ੀਰ ਖਾਂ ਦੇ ਨਾਲ ਜੰਗ ਕਰਾਂਗੇ। ਕਹਿਣ ਲੱਗਾ, ਕਿਉਂ ਭਖਦੀ ਤੇ ਤੇਲ ਦਾ ਕੰਮ ਕਰ ਰਹੇ ਹੋ? ਹੁਣ ਸਾਹਿਬਜ਼ਾਦਿਆਂ ਨੂੰ ਸੁੱਚਾ ਨੰਦ ਨੇ ਆਖਿਆ, ਕਹਿੰਦੇ ਕਿ ਤੁਸੀਂ ਕਿਉਂ ਨਹੀਂ ਕਬੂਲ ਕਰ ਰਹੇ? ਸਾਹਿਬਜ਼ਾਦੇ ਕਹਿੰਦੇ ਸਾਡੇ ਛੋ ਵੱਡੇ ਭਰਾਵਾਂ ਨੂੰ ਮੈਦਾਨੇ ਜੰਗ ਦੇ ਅੰਦਰ ਕੋਹ ਕੋਹ ਕਰਕੇ ਸ਼ਹੀਦ ਕੀਤਾ, ਟੋਟੇ ਕਰਕੇ, ਤੇ ਅਸੀਂ ਕਿੱਦਾਂ ਭੁੱਲ ਕੇ ਤੇਰਾ ਇਸਲਾਮ ਕਬੂਲ ਕਰੀਏ? ਸੁੱਚਾ ਨੰਦ ਨੇ ਉੱਥੇ ਆਖਿਆ, ਕਹਿੰਦੇ ਕਿ ਗੁਰਕਲਗੀਧਰ ਸੱਚੇ ਪਾਤਸ਼ਾਹ, ਉਹਨਾਂ ਦੇ ਵਾਸਤੇ ਉਹਨੇ ਸ਼ਬਦ ਵਰਤੇ, ਕਹਿੰਦੇ ਕਿ ਉਹ ਸੱਪ ਹਨ ਤੇ ਉਹਨਾਂ ਦੇ ਬੱਚੇ ਸਪੋਲੇ ਹਨ, ਇਹਨਾਂ ਨਹੀਂ ਮੰਨਣਾ। ਉਸ ਤੇ ਦੰਨਾ ਚੰਦ ਹੰਡੂਰੀਆ ਜੀ ਨੇ ਲਿਖਿਆ, ਕਹਿੰਦੇ ਨੀਕੇ ਬਾਲਕ ਤੁਮ ਮਤ ਜਨ ਹੋ, ਨਾਗੁ ਕੇ ਇਹ ਪੂਤ ਪਛਾਨੋ, ਤੁਮਰੇ ਹਾਥ ਆਜ ਯਹ ਆਏ, ਕਰੋ ਅਬੈ ਆਪਣੋ ਮਨ ਭਾਏ। ਕਹਿੰਦੇ ਤੁਹਾਡੇ ਹੱਥ ਅੱਜ ਲੱਗੇ ਨੇ, ਆਪਣੇ ਮਨ ਭਾਉਂਦੀ ਗੱਲ ਕਰ ਲਵੋ। ਨਾਜ਼ਮੇ ਸਰਹੰਦ ਨੇ ਆਖਿਆ, ਕਹਿੰਦੇ ਇੱਕ ਰਾਤ ਇਹਨਾਂ ਨੂੰ ਹੋਰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਵੇ, ਕੱਲ੍ਹ ਦੇ ਦਿਨ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇਗਾ। ਸ਼ਹੀਦ ਸ਼ਬਦ ਉਹਨਾਂ ਨਹੀਂ ਵਰਤਿਆ। ਸ਼ਹੀਦ ਸ਼ਬਦ ਵਰਤਣਾ ਸਾਡੇ ਵਾਸਤੇ ਲਾਜ਼ਮੀ ਹੈ, ਕਿਉਂਕਿ ਸਾਡੇ ਵਾਸਤੇ ਮੌਤ ਸ਼ਬਦ ਨਹੀਂ ਨਾ ਵਰਤਿਆ ਜਾਣਾ। ਸ਼ਹੀਦ ਸਾਡੇ ਲਈ ਹੋਏ, ਇਸ ਕਰਕੇ ਸ਼ਹੀਦ ਹਨ। ਉਹਨਾਂ ਦੇ ਵਾਸਤੇ ਉਹ ਸ਼ਹੀਦ ਉਸ ਵਕਤ ਨਹੀਂ ਕਹਿੰਦੇ, ਉਹ ਤੇ ਮੌਤ ਕਹਿਣਾ ਕਰਦੇ ਨੇ। ਕਹਿੰਦੇ ਸਵੇਰੇ ਇਹਨਾਂ ਦੇ ਸਿਰ ਧੜ ਤੋਂ ਅਲੱਗ ਕਰ ਦਿੱਤੇ ਜਾਣਗੇ। ਸਾਹਿਬਜ਼ਾਦੇ ਮਾਤਾ ਜੀ ਪਾਸ ਆਏ, ਹੁਣ ਮਾਤਾ ਜੀ ਦੇ ਆ ਕਰਕੇ ਗਲੇ ਲੱਗੇ। ਮਾਤਾ ਜੀ ਨੇ ਆਖਿਆ, ਅੱਜ ਦੀ ਕਚਹਿਰੀ ਕਿੱਦਾਂ ਦੀ? ਕਹਿੰਦੇ ਮਾਤਾ ਜੀ ਬਹੁਤ ਡੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਮਿਹਰਾਂ ਭਰਿਆ ਹੱਥ ਸੀ, ਅਸੀਂ ਡੋਲੇ ਨਹੀਂ, ਅਸੀਂ ਜਿੱਤ ਕੇ ਆਏ ਹਾਂ। ਵਜ਼ੀਰ ਖਾਨ ਕਹਿੰਦਾ ਤੁਹਾਨੂੰ ਕੱਲ੍ਹ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਅਸੀਂ ਮੌਤ ਵੇਖ ਕੇ ਬੜੇ ਖੁਸ਼ ਹੋਏ ਹਾਂ, ਬੜੇ ਪ੍ਰਸੰਨ ਹੋਏ ਹਾਂ ਕਿ ਅਸੀਂ ਵੀ ਆਪਣੇ ਦਾਦਾ ਜੀ ਕੋਲ ਜਾ ਰਹੇ ਹਾਂ ਸੱਚਖੰਡ ਦੇ ਵਿੱਚ। ਇੱਦਾਂ ਦੇ ਜਜ਼ਬੇ ਸਨ ਸਾਹਿਬਜ਼ਾਦਿਆਂ ਦੇ। ਮਾਤਾ ਜੀ ਸੁਣ ਕੇ ਅੰਦਰੋਂ ਅੰਦਰੀ ਪ੍ਰਸੰਨ ਹੋ ਰਹੇ ਨੇ, ਪਰ ਇੱਕ ਵੈਰਾਗ ਵੀ ਹੈ, ਪੋਤੇ ਹਨ, ਪੁੱਤਰ ਦੀ ਅੰਸ਼ ਬੰਸ਼ ਚਲਾਉਣ ਵਾਲੇ ਹਨ। ਹੁਣ ਕਹਿੰਦੇ ਕਿ ਦੱਸੋ ਕਿਸ ਤਰ੍ਹਾਂ ਕੀਤਾ ਜਾਵੇ। ਮਾਤਾ ਜੀ ਨੂੰ ਸਾਹਿਬਜ਼ਾਦੇ ਆਖੇ, ਕਹਿੰਦੇ ਕਿ ਕੱਲ੍ਹ ਦੇ ਦਿਨ ਤੁਹਾਨੂੰ ਤਿਆਰ ਕਰਕੇ ਤੋਰਾਂਗੇ। ਅਗਲੇ ਦਿਨ ਦੀ ਸਵੇਰ ਹੁੰਦੀ ਹੈ ਜੀ। ਹੁਣ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੇ ਨਵੇਂ ਚੋਲੇ ਕੱਢ ਕੇ ਪਾਏ, ਜਿਹੜੇ ਬੜੇ ਚਿਰਾਂ ਤੋਂ ਸਾਂਭ ਕੇ ਰੱਖੇ, ਤੇ ਸਾਹਿਬਜ਼ਾਦਿਆਂ ਆਖਿਆ ਨਵੇਂ ਚੋਲੇ ਕਿਉਂ ਜੀ? ਹੁਣ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਆਖ ਰਹੇ ਨੇ, ਕਹਿੰਦੇ ਕਿ ਜਦੋਂ ਕੋਈ ਘੋੜੀ ਚੜ੍ਹਦਾ ਹੈ, ਵਿਆਹ ਹੁੰਦਾ ਹੈ, ਵਿਆਹ ਕਾਰਜ ਹੁੰਦਾ ਹੈ, ਤੇ ਉਹਨਾਂ ਦੇ ਘਰ ਵਾਲੇ ਬੜੇ ਖੁਸ਼ ਹੁੰਦੇ ਨੇ, ਨਵੇਂ ਚੋਲੇ ਨਵੇਂ ਵਸਤਰ ਪਾਉਂਦੇ ਨੇ। ਕਹਿੰਦੇ ਨੇ ਅੱਜ ਤੁਸੀਂ ਲਾੜੀ ਮੌਤ ਵਿਆਹੁਣੀ ਹੈ, ਇਸ ਕਰਕੇ ਮੈਂ ਨਵੇਂ ਵਸਤਰ ਪਹਿਨ। ਇਸ ਗੱਲ ਦਾ ਧਿਆਨ ਦੇਣਾ, ਜਿਹੜਾ ਵੀ ਸ਼ਹੀਦ ਹੋਇਆ ਨਾ, ਜਿਸ ਨੂੰ ਪਤਾ ਕਿ ਅੱਜ ਮੈਦਾਨੇ ਜੰਗ ਅੰਦਰ ਸ਼ਹੀਦੀ ਪ੍ਰਾਪਤ ਕਰਨੀ ਹੈ, ਉਹਦੇ ਕੋਲ ਜਿੰਨਾ ਵੀ ਹੋ ਸਕਿਆ ਉਹ ਤਿਆਰ ਹੋ ਕੇ ਨਵੇਂ ਵਸਤਰ ਪਾ ਕੇ ਹੀ ਗਿਆ। ਜਿਸ ਵਕਤ ਘੱਲੂਘਾਰਾ ਚੁਰਾਸੀ ਵਾਲਾ ਹੋਇਆ ਸ੍ਰੀ ਦਰਬਾਰ ਸਾਹਿਬ ਵਿਖੇ, ਸੰਤਾਂ ਦੇ ਨਾਲ ਜਿੰਨੇ ਵੀ ਸਿੰਘ ਸਨ, ਟਕਸਾਲ ਦੀਆਂ ਸਿੰਘਾਂ ਨੇ ਟਕਸਾਲੀ ਚੋਲੇ ਨਵੇਂ ਕੱਢ ਕੱਢ ਕੇ ਪਾਏ ਕਿ ਅੱਜ ਅਸੀਂ ਮੈਦਾਨੇ ਜੰਗ ਅੰਦਰ ਲਾੜੀ ਮੌਤ ਵਿਆਹੁਣੀ ਹੈ। ਇੰਨਾ ਚਾਅ ਹੁੰਦਾ ਸ਼ਹੀਦਾਂ ਨੂੰ ਜੂਝਣ ਦਾ, ਸ਼ਹੀਦਾਂ ਨੂੰ ਮੈਦਾਨੇ ਜੰਗ ਦਾ। ਹੁਣ ਸਾਹਿਬਜ਼ਾਦਿਆਂ ਨੂੰ ਨਾਜ਼ਮਾਂ ਦੇ ਸਿਪਾਹੀਆਂ ਨੇ ਹੱਥਾਂ ਤੋਂ ਫੜ ਕੇ ਘਸੀਟਣ ਲੱਗੇ। ਸਾਹਿਬਜ਼ਾਦਿਆਂ ਨੇ ਜ਼ੋਰ ਦੇ ਨਾਲ ਹੱਥ ਛੁਡਵਾਏ। ਕਹਿੰਦੇ ਕਿ ਘਸੀਟਿਆ ਉਹਨਾਂ ਨੂੰ ਜਾਂਦਾ ਜਿਨ੍ਹਾਂ ਨੂੰ ਧੱਕੇ ਦੇ ਨਾਲ ਮੌਤ ਵੱਲ ਲਿਜਾਇਆ ਜਾਵੇ। ਅਸੀਂ ਇਸਲਾਮ ਛੱਡ ਕੇ, ਫੈਸਿਲਿਟੀਆਂ ਛੱਡ ਕੇ ਮੌਤ ਚੁਣੀ ਹੈ, ਇਸ ਕਰਕੇ ਸਾਨੂੰ ਫੜਨ ਦੀ ਲੋੜ ਨਹੀਂ। ਸਤਿਗੁਰ ਕੇ ਲਾਲ ਬੋਲੇ ਨਾ ਛੂਨਾ ਹਮਾਰੇ ਹਾਥ, ਗੱਡਨੇ ਹਮ ਆਜ ਜਿੰਦੇ ਚਲੇਂਗੇ ਖੁਸ਼ੀ ਕੇ ਸਾਥ। ਅਸੀਂ ਖੁਸ਼ੀ ਦੇ ਨਾਲ ਸ਼ਹੀਦੀਆਂ ਪ੍ਰਾਪਤ ਕਰਨ ਜਾ ਰਹੇ ਹਾਂ, ਸਾਨੂੰ ਧੱਕੇ ਦੇ ਨਾਲ ਕਿਸੇ ਨੇ ਆਖਿਆ ਸੀ। ਕਹਿੰਦੇ ਕਿ ਲਿਜਾਇਆ ਗਿਆ। ਹੁਣ ਖਿਲਾਰ ਕਰਕੇ ਪੁੱਛਿਆ ਗਿਆ, ਜੈਕਾਰੇ ਛੱਡ ਕੇ ਜਵਾਬ ਦਿੱਤਾ ਕਿ ਅਸੀਂ ਇਸਲਾਮ ਨਹੀਂ ਕਬੂਲ ਕਰਨਾ। ਸ਼ੁਰੂ ਤੋਂ ਦੀਵਾਰ ਚਾਲੂ ਕਰ ਦਿੱਤੀ ਗਈ। ਨੀਹਾਂ ਜਦੋਂ ਠੋਡੀ ਤੱਕ ਪਹੁੰਚੀਆਂ, ਸਾਹਿਬਜ਼ਾਦੇ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਹੁਣ ਹੌਲੀ ਹੌਲੀ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਚੰਦਰਮਾ ਚੰਦ ਢੱਕਦੀ ਜਾ ਰਹੀ ਕੰਧ ਹੈ। ਕੱਚੀ ਕੰਧ ਜਦੋਂ ਉਤਾਂਹ ਨੂੰ ਵੱਧ ਰਹੀ ਹੈ ਤੇ ਦੋਵੇਂ ਚਿਹਰੇ ਢੱਕੇ ਜਾ ਰਹੇ ਨੇ। ਸਾਹਿਬਜ਼ਾਦੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਜਿਸ ਵਕਤ, ਉਸ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰ ਰਹੇ ਨਾਜ਼ਮ ਬੜਾ ਖੁਸ਼ ਹੈ ਕਿ ਅੱਜ ਮੈਂ ਬਹੁਤ ਤੀਰ ਮਾਰ ਚੱਲਿਆ, ਬੜਾ ਹੰਕਾਰ ਦਾ ਰੁਤਬਾ ਬੁਲੰਦ ਕਰ ਚੱਲਿਆ ਹਾਂ। ਸਾਹਿਬਜ਼ਾਦਿਆਂ ਦੇ ਬਾਬਤ ਕਵੀ ਜੀ ਨੇ ਲਿਖਿਆ, ਕਹਿੰਦੇ ਕਿ ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਿਰੋਂ ਪਰ ਉਠਾ ਚਲੇ। ਅਸੀਂ ਜਿੰਦ ਕੁਰਬਾਨ ਕਰਕੇ ਹੋਰਾਂ ਦੀਆਂ ਜਿੰਦਾਂ ਬਚਾ ਚੱਲੇ ਹਾਂ। ਇੰਨੇ ਚਿਰ ਨੂੰ ਤੂਫਾਨ ਆਇਆ, ਕੰਧ ਸਾਹਿਬਜ਼ਾਦਿਆਂ ਦੇ ਸਰੀਰਾਂ ਤੇ ਡਿੱਗ ਪੈਂਦੀ ਹੈ। ਬੇਹੋਸ਼ੀ ਦੀ ਹਾਲਤ ਦੇ ਵਿੱਚ ਦੋਵੇਂ ਸਾਹਿਬਜ਼ਾਦੇ ਚਲੇ ਜਾਂਦੇ ਨੇ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋਹਾਂ ਪਾਪੀਆਂ ਨੇ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਹੌਲੀ ਹੌਲੀ ਵੱਢ ਦਿੱਤੀਆਂ ਹਨ। ਭਾਵੇਂ ਜਿੰਨਾ ਮਰਜ਼ੀ ਬੰਦਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋਵੇ, ਜਦੋਂ ਸਾਹ ਰਗ ਜਿੰਨਾ ਵੱਢਿਆ ਜਾਣ ਜਿੰਨਾ ਦੁੱਖ ਹੋਣਾ ਹੈ, ਅੱਖਾਂ ਤੇ ਖੁੱਲ੍ਹਦੀਆਂ ਨੇ। ਪਰ ਇਤਿਹਾਸ ਕਹਿੰਦਾ ਕਿ ਸਾਹਿਬਜ਼ਾਦਿਆਂ ਨੇ ਸੀ ਤੱਕ ਨਹੀਂ ਕੀਤੀ। ਤੇਰਾਂ ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਛੋਟੇ ਚੰਦ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਸ਼ਾਸਲ ਬੇਗ ਤੇ ਬਾਸ਼ਲ ਬੇਗ ਇਹਨਾਂ ਨੇ ਪਾਪ ਕਮਾਇਆ ਸਾਹ ਰਗਾਂ ਵੱਢ ਕਰਕੇ। ਗੁਰਬਾਣੀ ਨੇ ਜਿਸ ਦਾ ਹਵਾਲਾ ਦਿੱਤਾ, ਦੂਖ ਦਰਦ ਤਿਹ ਮਿਟਹਿ ਖਿਨਾਹੂ, ਉਹਨਾਂ ਦੇ ਦੁੱਖ ਦਰਦ ਮਿਟ ਜਾਂਦੇ ਹਨ ਜਿਨ੍ਹਾਂ ਦੇ ਮਸਤਕ ਤੇ ਦਾਗ ਹੁੰਦਾ ਹੈ ਧਰਮ ਦੇ ਵਾਸਤੇ ਆਪਣੀ ਜਿੰਦ ਤੱਕ ਕੁਰਬਾਨ ਕਰਨ ਦਾ। ਜਿਸ ਤਰ੍ਹਾਂ ਗੁਰਬਾਣੀ ਨੇ ਕਿਹਾ, ਦਾਗੇ ਹੋਏ ਸੋ ਰਣ ਮੈਂ ਜੂਝੈ, ਬਿਨ ਦਾਗੇ ਭਗ ਜਾਈ। ਜਿਨ੍ਹਾਂ ਦੇ ਮਸਤਕ ਦੇ ਭਾਗ ਚੰਗੇ ਹਨ, ਉਹੀ ਧਰਮ ਦੇ ਵਾਸਤੇ ਸ਼ਹੀਦੀਆਂ ਪ੍ਰਾਪਤ ਕਰਦੇ ਨੇ, ਉਹੀ ਧਰਮ ਦੇ ਲਈ ਕੁਰਬਾਨ ਹੁੰਦੇ ਨੇ। ਦੂਜੇ ਬੰਨੇ ਮਾਤਾ ਗੁਜਰ ਕੌਰ ਜੀ, ਉਹਨਾਂ ਨੇ ਵੀ ਦਸਮ ਦਵਾਰ ਦੇ ਵਿੱਚ ਸਵਾਸ ਚੜ੍ਹਾ ਕਰਕੇ ਸਾਹਿਬਜ਼ਾਦਿਆਂ ਦੇ ਨਾਲ ਹੀ ਸੱਚਖੰਡ ਜਾਣਾ ਠੀਕ ਸਮਝਿਆ।
ਸੋ ਇੱਥੋਂ ਤੱਕ ਅੱਜ ਦਾ ਇਤਿਹਾਸ ਆਪਾਂ ਸ਼ਰਵਣ ਕੀਤਾ ਹੈ। ਦਸ ਪਾਸੋਂ ਕਥਾ ਵਿਚਾਰ ਕਰਦੇ ਹਾਂ, ਹੋਈਆਂ ਬੇਅੰਤ ਭੁੱਲਾਂ ਆਪ ਜੀ ਨੇ ਬਖਸ਼ ਦੇਣੀਆਂ। ਸਾਹਿਬਜ਼ਾਦਿਆਂ ਦਾ ਇਤਿਹਾਸ ਬਹੁਤ ਅਗਾਧ ਬੋਧ ਹੈ, ਇੱਕ ਰਸਨਾ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਹੋਈਆਂ ਬੇਅੰਤ ਬੇਅੰਤ ਭੁੱਲਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਸਾਰੀ ਸੰਗਤ ਬਖਸ਼ਣ ਦੇ ਯੋਗ ਬਖਸ਼ ਦੇਣਾ। ਲੇਖੈ ਕਿਤੇ ਨ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ।